ਪੰਜ ਨਵੰਬਰ ਪ੍ਰਕਾਸ਼ ਪੁਰਬ ਦੇ ਮਗਰੋਂ ਪੂਰੀ ਦੁਨੀਆ ਤੇ ਆ ਰਹੀ ਇਹ ਵੱਡੀ ਤਬਾਹੀ ਪਰਲੋ। ਧੰਨ ਗੁਰੂ ਨਾਨਕ ਸਾਹਿਬ ਦੀ ਭਵਿੱਖਬਾਣੀ, ਸਭ ਤੋਂ ਵੱਧ ਨੁਕਸਾਨ ਭਾਰਤ ਪੰਜਾਬ ਦੇ ਵਿੱਚ ਹੋਣਾ ਹੈ। ਉਹਦਾ ਕਾਰਨ ਕੀ ਹੈ, ਕਿਉਂ? ਇੱਥੇ ਫੁੱਲ ਸਟਾਪ ਵੀ ਕਿਉਂ, ਕੁਐਸਚਨ ਮਾਰਕ ਵੀ ਹੈ ਸਭ ਤੋਂ ਵੱਡਾ। Dhan Guru Gobind Singh Ji channel subscribe ਕਰ ਲਿਓ ਜੀ। ਸੋ ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਤੇ ਕਮੈਂਟ ਵੀ ਕਰਿਓ ਪਿਆਰਿਓ। ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। ਸਤਿਗੁਰੂ ਮਹਾਰਾਜ ਜੀ ਕਿਰਪਾ ਕਰਨ। ਪਹਿਲਾਂ ਤੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼ ਪੁਰਬ, ਸਭ ਤੋਂ ਪਹਿਲਾਂ ਸਮੂਹ ਸੰਗਤ ਨੂੰ ਬਹੁਤ-ਬਹੁਤ ਵਧਾਈਆਂ ਤੇ ਬਹੁਤ-ਬਹੁਤ ਮੁਬਾਰਕਾਂ ਹੋਣ ਗੁਰੂ ਨਾਨਕ ਸਾਹਿਬ ਦੇ ਪ੍ਰਕਾਸ਼ ਦਿਵਸ ਦੀਆਂ ਐਡਵਾਂਸ ਦੇ ਵਿੱਚ ਹੀ। ਔਰ ਆਪਾਂ ਕੋਸ਼ਿਸ਼ਾਂ ਕਰਾਂਗੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਗੁਰੂ ਨਾਨਕ ਸਾਹਿਬ ਦੇ ਪ੍ਰਕਾਸ਼ ਪੁਰਬ ਦੇ ਸੰਬੰਧੀ ਆਪਾਂ ਥੋੜ੍ਹੀਆਂ ਥੋੜ੍ਹੀਆਂ ਬੇਨਤੀਆਂ ਜਿਹੜੀਆਂ ਨੇ ਆਪ ਸੰਗਤ ਦੇ ਨਾਲ ਸਾਂਝੀਆਂ ਕਰਦੇ ਜਾਵਾਂਗੇ। ਪਿਆਰਿਓ, ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼ ਪੁਰਬ ਇੱਕ ਅਜਿਹੇ ਤਰੀਕੇ ਨਾਲ ਮਨਾਇਆ ਜਾਂਦਾ ਹੈ, ਸਮਾਗਮ ਕੀਤੇ ਜਾਂਦੇ ਨੇ, ਕਥਾ ਵਾਰਤਾ ਹੁੰਦੀਆਂ ਨੇ, ਕੀਰਤਨ ਹੁੰਦਾ ਹੈ ਔਰ ਢਾਡੀ ਵਾਰਾਂ ਤੇ ਜਾਂ ਫਿਰ ਹੋਰ ਸਮਾਗਮ ਜਿਹੜੇ ਨੇ, ਜਿਵੇਂ ਕਿ ਗੁਰਮਤਿ ਮੁਕਾਬਲੇ ਕਰਵਾਏ ਜਾਂਦੇ ਨੇ, ਗੁਰਬਾਣੀ ਕੰਠ ਮੁਕਾਬਲੇ ਕਰਾਏ ਜਾਂਦੇ ਨੇ। ਅਜਿਹੀਆਂ ਚੀਜ਼ਾਂ ਜਿਹੜੀਆਂ ਨੇ ਉਹ ਆਮ ਹੀ ਕਰਵਾਈਆਂ ਜਾਂਦੀਆਂ ਨੇ। ਬੜਾ ਚੰਗਾ ਲੱਗਦਾ ਵੀ ਜਦੋਂ ਆਪਾਂ ਅਜਿਹੀਆਂ ਚੀਜ਼ਾਂ ਨੂੰ ਕਰਦੇ ਹਾਂ, ਅਜਿਹੀਆਂ ਚੀਜ਼ਾਂ ਹੁੰਦੀਆਂ ਨੇ, ਸੋ ਬੜੀ ਚੰਗੀ ਗੱਲ ਹੈ। ਸੋ ਅਜਿਹੀਆਂ ਚੀਜ਼ਾਂ ਜਿਹੜੀਆਂ ਨੇ ਸੰਗਤ ਨੂੰ ਰਲ ਮਿਲ ਕੇ ਜ਼ਰੂਰ ਕਰਨੀਆਂ ਚਾਹੀਦੀਆਂ ਨੇ, ਕਿਉਂਕਿ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਇਹਨਾਂ ਚੀਜ਼ਾਂ ਬਾਰੇ ਜਾਣਕਾਰੀ ਦੇਣਾ ਤੇ ਜਾਣਕਾਰੀ ਪ੍ਰੋਵਾਈਡ ਕਰਵਾਉਣਾ ਬਹੁਤ ਵੱਡੀ ਸੇਵਾ ਆ। ਚਲੋ ਖੈਰ, ਸਾਧ ਸੰਗਤ, ਗੁਰੂ ਨਾਨਕ ਸਾਹਿਬ ਦੇ ਪ੍ਰਕਾਸ਼ ਪੁਰਬ ਨੂੰ ਲੈ ਕੇ ਜਿੱਥੇ ਬਹੁਤ ਵੱਡੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ, ਉੱਥੇ ਹੀ ਪ੍ਰਕਾਸ਼ ਪੁਰਬ ਤੋਂ ਬਾਅਦ ਜਿਹੜਾ ਸਮਾਂ ਆਪਾਂ ਦੇਖਾਂਗੇ ਤੇ ਪ੍ਰਕਾਸ਼ ਪੁਰਬ ਤੋਂ ਬਾਅਦ ਕੁਝ ਲੋਕਾਂ ਨੇ ਸੋਸ਼ਲ ਮੀਡੀਆ ਤੇ ਇੱਕ ਅਜਿਹੀਆਂ ਗੱਲਾਂ ਜਿਹੜੀਆਂ ਨੇ ਚਲਾਉਣੀਆਂ ਸ਼ੁਰੂ ਕੀਤੀਆਂ ਹੋਈਆਂ ਨੇ ਕਿ ਜੀ ਬਹੁਤ ਵੱਡੀ ਤਬਾਹੀ ਆਉਣ ਵਾਲੀ ਹੈ ਤੇ ਇੰਜ ਹੋਣ ਵਾਲਾ ਹੈ, ਆਹ ਹੋਣ ਵਾਲਾ ਹੈ, ਮਹਾਂ ਪਰਲੋ ਆਉਣ ਵਾਲੀ ਹੈ। ਸਾਧ ਸੰਗਤ, ਯਾਦ ਰੱਖਿਓ ਵੀ ਇਹ ਕੋਈ ਸਮਾਂ ਮਿੱਥਿਆ ਨਹੀਂ ਹੋਇਆ ਵੀ ਬਾਅਦ ਹੀ ਆਏਗੀ, ਪਹਿਲਾਂ ਵੀ ਆ ਸਕਦੀ ਹੈ। ਸਵਾਲ ਹੈ ਮੇਰਾ, ਕਿਉਂਕਿ ਦੂਸਰੀ ਗੱਲ ਇਹ ਨਹੀਂ ਹੈਗਾ ਵੀ ਮਹਾਂਪਰਲੋ ਕਦੋਂ ਆਏ, ਇਹ ਕੋਈ ਪਰਮਾਤਮਾ ਨੇ ਸਮਾਂ ਮਿੱਥਿਆ ਹੋਇਆ, ਕਿਉਂਕਿ ਉਹਨੇ ਕਿਸੇ ਤੋਂ ਪਰਮਿਸ਼ਨ ਨਹੀਂ ਲੈਣੀ, ਉਹਨੇ ਕਿਸੇ ਅਧਿਕਾਰੀ ਦਾ ਵੇਟ ਨਹੀਂ ਕਰਨਾ, ਉਹਨੇ ਜੋ ਕਰਨਾ ਸਾਰਾ ਕੁਝ ਆਪਣੇ ਆਪ ਕਰਨਾ ਤੇ ਜਦੋਂ ਸਮਾਂ ਆ ਗਿਆ ਉਹਨੇ ਸਾਰਾ ਕੁਝ ਕਰ ਦੇਣਾ, ਉਹਨੇ ਕਦੇ ਕਿਸੇ ਤੋਂ ਪੁੱਛਣਾ ਗਿੱਛਣਾ ਨਹੀਂ ਹੈ। ਉਹ ਪਰਮਾਤਮਾ ਅਜਿਹਾ ਹੈ ਜਿਹੜਾ ਕਦੇ ਕਿਸੇ ਤੋਂ ਨਹੀਂ ਪੁੱਛਦਾ। ਉਹ ਪਰਮਾਤਮਾ ਸਭ ਦੇ ਉੱਤੇ ਮਿਹਰ ਕਰਦਾ ਹੈ, ਉਹ ਸਤਿਗੁਰੂ ਸਭ ਦੇ ਉੱਤੇ ਮਿਹਰ ਕਰਦਾ ਹੈ। ਤੇ ਯਾਦ ਰੱਖਿਓ ਵੀ ਜਦੋਂ ਉਹ ਕੁਦਰਤ ਬਣਾਉਣ ਦੀ ਸਮਰੱਥਾ ਰੱਖਦਾ ਤੇ ਕੁਦਰਤ ਨੂੰ ਢਾਉਣ ਦੀ ਸਮਰੱਥਾ ਵੀ ਰੱਖਦਾ। ਕੁਦਰਤ ਦੇ ਵਿੱਚ ਕੇਵਲ ਇਨਸਾਨ ਨਹੀਂ ਆਉਂਦਾ, ਕੁਦਰਤ ਦੇ ਵਿੱਚ ਅਨੇਕਾਂ ਪ੍ਰਕਾਰ ਦੇ ਪੰਛੀ ਆਉਂਦੇ ਨੇ, ਅਨੇਕਾਂ ਪ੍ਰਕਾਰ ਦੇ ਜਿਹੜੇ ਜੀਵ ਨੇ ਉਹ ਆਉਂਦੇ ਨੇ ਛੋਟੇ ਛੋਟੇ, ਤੇ ਅਨੇਕਾਂ ਪ੍ਰਕਾਰ ਦੇ ਜਿਹੜੇ ਜਾਨਵਰ ਨੇ ਉਹ ਆਉਂਦੇ ਨੇ, ਤੇ ਜਿਹੜੀ ਹਵਾ ਆ, ਪਾਣੀ ਹੈ, ਇਹ ਸਾਰਾ ਕੁਝ ਕੁਦਰਤ ਦਾ ਦਿੱਤਾ ਹੋਇਆ ਤੇ ਸਾਡੇ ਕੋਲੇ ਕਿੰਨੀਆਂ ਚੀਜ਼ਾਂ ਕੁਦਰਤੀ ਸਰੋਤ ਨੇ, ਤੇ ਸਤਿਗੁਰੂ ਮਹਾਰਾਜ ਜਦੋਂ ਚਾਹੁਣਗੇ ਇਹਦੇ ਵਿੱਚੋਂ ਨਾਸ਼ ਕੇਵਲ ਤੇ ਕੇਵਲ ਇੱਕ ਮਨੁੱਖ ਜਾਤੀ ਦਾ ਹੀ ਹੋਏਗਾ ਤੇ ਬਾਕੀ ਚੀਜ਼ਾਂ ਦਾ ਸ਼ਾਇਦ ਓਨਾ ਨੁਕਸਾਨ ਨਾ ਹੋਵੇ। ਜੇ ਪਰਮਾਤਮਾ ਚਾਹਵੇ ਤੇ ਇੱਕ ਸਕਿੰਟ ਜਿੰਨਾ ਅੱਖ ਝਪਕਣ ਤੋਂ ਵੀ ਘੱਟ ਸਮਾਂ ਪਰਮਾਤਮਾ ਲਏਗਾ ਤੇ ਸਾਰੀ ਪੂਰੀ ਪ੍ਰਕਿਰਤੀ ਨੂੰ ਨਾਸ਼ ਕਰਨ ਦੀ ਸਮਰੱਥਾ ਸਤਿਗੁਰੂ ਰੱਖਦੇ ਨੇ, ਤੇ ਇਹ ਪੂਰੀ ਸਮਰੱਥਾ ਜਿਹੜੀ ਹੈ ਉਹ ਮੇਰੇ ਮਾਲਕ ਦੇ ਕੋਲ ਹੀ ਹੈ। ਕਈ ਕਹਿੰਦੇ ਵੱਡੀ ਜਿਹੜੀ ਹੈ ਭਾਈ ਮਹਾਂਪਰਲੋ ਆ ਰਹੀ ਹੈ, ਤੁਸੀਂ ਇੰਜ ਕਰ ਲਓ, ਤਿਆਰੀਆਂ ਕਰ ਲਓ, ਇੰਜ ਕਰ ਲਓ। ਯਾਦ ਰੱਖਿਓ, ਸਾਡੇ ਪਿੰਡਾਂ ਦੇ ਵਿੱਚ ਇੱਕ ਕਹਾਵਤ ਜਿਹੜੀ ਹੈ ਉਹ ਵਰਤੀ ਜਾਂਦੀ ਹੈ ਕਿ ਜਦੋਂ ਅੱਗ ਲੱਗ ਜਾਏ ਉਸ ਤੋਂ ਬਾਅਦ ਖੂਹ ਪੱਟਣ ਦਾ ਕੋਈ ਫਾਇਦਾ ਨਹੀਂ। ਕਹਿੰਦੇ ਜੇ ਆਪਾਂ ਨੂੰ ਪਤਾ ਹੀ ਹੈ ਵੀ ਸਮਾਂ ਇਹੋ ਜਿਹਾ ਆਉਣ ਵਾਲਾ ਤੇ ਪਹਿਲਾਂ ਖੂਹ ਪੱਟ ਕੇ ਰੱਖੀਏ, ਕਿਉਂਕਿ ਜੇ ਆਪਾਂ ਨੂੰ ਪਤਾ ਵੀ ਸਮਾਂ ਅਜਿਹਾ ਆਏਗਾ ਤੇ ਅਸੀਂ ਕੀ ਕਰਨਾ, ਅਸੀਂ ਉਹਦੀ ਤਿਆਰੀ ਕਰਨ ਦੇ ਵਿੱਚ ਸ਼ੁਰੂ ਹੋ ਜਾਈਏ। ਹੁਣ ਤਿਆਰੀ ਕੀ ਕਰਨੀ ਹੈ? ਹੁਣ ਮਹਾਂਪਰਲੋ ਆਏਗੀ, ਪਾਣੀ ਆ ਸਕਦਾ ਹੈ, ਕੁਝ ਵੀ ਹੋ ਸਕਦਾ ਹੈ, ਹੜ੍ਹ ਆ ਸਕਦੇ ਨੇ, ਫਲੱਡ ਆ ਸਕਦੇ ਨੇ, ਕੁਝ ਵੀ ਹੋ ਸਕਦਾ। ਪਰ ਯਾਦ ਰੱਖੋ ਵੀ ਜਿਹੜਾ ਪਰਮਾਤਮਾ ਰੱਖਣ ਵਾਲਾ ਹੈ, ਜਿਹੜਾ ਉਹ ਸਤਿਗੁਰੂ ਰੱਖਣ ਵਾਲਾ ਹੈ, ਤੇ ਉਹ ਪਰਮਾਤਮਾ ਤੋਂ ਕਦੇ ਆਪਾਂ ਆਪਣੀ ਰੱਖਿਆ ਦਾ ਮੰਗਿਆ ਨਾ ਜਮਾ। ਤੇ ਇੱਕ ਗੱਲ ਹੋਰ, ਇੱਕ ਵਿਦਵਾਨ ਨੇ ਬੜਾ ਸੋਹਣਾ ਲਿਖਿਆ, ਮੈਂ ਪਿਛਲੇ ਹਫ਼ਤੇ ਕਿਤਾਬ ਪੜ੍ਹ ਰਿਹਾ ਸੀ, ਉਹਦੇ ਵਿੱਚ ਇੱਕ ਵਿਦਵਾਨ ਨੇ ਜ਼ਿਕਰ ਕੀਤਾ, ਉਹਨੇ ਉਦਾਹਰਣ ਦਿੱਤੀ, ਕਹਿੰਦਾ ਜਿਵੇਂ ਇੱਕ ਲੇਡੀਜ਼, ਇੱਕ ਔਰਤ ਬੱਚੇ ਨੂੰ ਜਨਮ ਦਿੰਦੀ ਹੈ ਤੇ ਉਸ ਬੱਚੇ ਨੂੰ ਜਨਮ ਦੇਣ ਤੋਂ ਬਾਅਦ ਤੇ ਉਸ ਬੱਚੇ ਦੀ ਖੁਰਾਕ ਦਾ ਜਿਹੜਾ ਜ਼ਿੰਮਾ ਆ ਪਰਮਾਤਮਾ ਨੇ ਕੁਦਰਤੀ ਤੌਰ ਤੇ ਉਸ ਮਾਂ ਨੂੰ ਜਿਹੜਾ ਹੈ ਦੇ ਦਿੱਤਾ ਬੱਚੇ ਦਾ ਢਿੱਡ ਭਰਨ ਦੇ ਲਈ। ਬੱਚੇ ਦਾ ਜਨਮ ਹੋਇਆ ਤੇ ਐਨ ਬੱਚੇ ਦੇ ਜਨਮ ਹੋਣ ਤੋਂ ਠੀਕ ਬਾਅਦ ਬੱਚੇ ਦੀ ਖੁਰਾਕ ਮਾਂ ਦੀ ਛਾਤੀਆਂ ਦੇ ਵਿੱਚ ਦੁੱਧ ਬਣਾ ਕੇ ਪਰਮਾਤਮਾ ਨੇ ਜਿਹੜਾ ਹੈ ਭੇਜ ਦਿੱਤਾ। ਇਹ ਉਸ ਰੱਬ ਦੀ ਕਿਰਪਾ ਆ, ਉਸ ਪਰਮਾਤਮਾ ਦੀ ਇੱਕ ਕੁਦਰਤੀ ਸਰੋਤ ਦਾ ਇੱਕ ਹਿੱਸਾ ਆ। ਯਾਦ ਰੱਖਿਓ, ਕਹਿੰਦੇ ਜਿਹਨੇ ਜਨਮ ਦਿੱਤਾ ਤੇ ਉਹਨੇ ਢਿੱਡ ਭਰਨ ਦਾ ਜਿਹੜਾ ਹੈ ਇੱਕ ਸਰੋਤ ਵੀ ਦਿੱਤਾ ਆ। ਤੇ ਆਪਾਂ ਇਸ ਚੀਜ਼ ਨੂੰ ਸੋਚ ਕੇ ਵੇਖੀਏ ਵੀ ਜਿਹਨੇ ਜੀਵਨ ਦਿੱਤਾ, ਇੱਕ ਵਿਦਵਾਨ ਹੋਰ ਸੋਹਣਾ ਲਿਖਦਾ ਹੈ, ਉਹ ਕਹਿੰਦਾ ਹੈ, ਕਹਿੰਦਾ ਜਿਸਨੇ ਜੀਵਨ ਦਿਆ ਹੈ ਉਹ ਖਾਣੇ ਕੋ ਵੀ ਦੇਗਾ, ਜਿਸਨੇ ਕੁਦਰਤ ਮੇਂ ਭੇਜਾ ਹੈ ਉਹ ਸਭ ਕੁਝ ਆਪਣੇ ਆਪ ਦੇਗਾ। ਕਹਿਣ ਤੋਂ ਭਾਵ ਵੀ ਜਿਹਦੀ ਵਜ੍ਹਾ, ਜਿਹਦੀ ਹੁਕਮ ਦੇ ਨਾਲ ਸਾਡਾ ਜਨਮ ਹੋਇਆ, ਜਿਹਦੇ ਹੁਕਮ ਦੇ ਵਿੱਚ ਹੀ ਸਾਡਾ ਮਰਨ ਹੋਏਗਾ, ਤੇ ਉਹ ਪਰਮਾਤਮਾ ਦੀ ਕਿਰਪਾ ਐਸੀ ਹੋਈ ਤੇ ਉਹ ਸਾਰਾ ਕੁਝ ਸਾਨੂੰ ਆਪਣੇ ਆਪ ਹੀ ਦੇਗਾ। ਕਹਿੰਦੇ ਕਦੇ ਕਿਸੇ ਬੰਦੇ ਤੋਂ ਮੰਗਣ ਦੀ ਲੋੜ ਨਹੀਂ, ਕਦੇ ਕਿਸੇ ਹੋਰ ਜੀਵ ਤੋਂ ਆਸ ਰੱਖਣ ਦੀ ਲੋੜ ਨਹੀਂ। ਹੁਣ ਇੱਥੇ ਇੱਕ ਬੇਨਤੀ ਹੋਰ ਕਰਦੇ ਹਾਂ ਪਿਆਰਿਓ, ਲੋਕ ਕਹਿੰਦੇ ਆ ਮਹਾਂਪਰਲੋ ਆਉਣ ਵਾਲੀ ਹੈ। ਮਹਾਂਪਰਲੋ ਦਾ ਕੋਈ ਭਰੋਸਾ ਨਹੀਂ, ਹੋ ਸਕਦਾ ਹੁਣ ਆ ਜਾਏ, ਹੋ ਸਕਦਾ ਦਸ ਦਸ ਦਿਨਾਂ ਨੂੰ ਆ ਜਾਏ, ਹੋ ਸਕਦਾ ਦਸ ਸਾਲ ਨਾ ਆਵੇ, ਵੀਹ ਸਾਲ ਨਾ ਆਵੇ, ਸੌ ਸਾਲ ਨਾ ਆਵੇ, ਇਹ ਕੁਝ ਨਹੀਂ ਕਹਿ ਸਕਦੇ। ਪਰ ਇੱਕ ਗੱਲ ਤੈਅ ਹੈ, Dhan Guru Gobind Singh Ji ਮਹਾਰਾਜ ਜਦੋਂ ਨਾਂਦੇੜ ਸਾਹਿਬ ਦੀ ਧਰਤੀ ਤੇ ਗਏ, ਉੱਥੇ ਜਾ ਕੇ ਉਹਨਾਂ ਨੇ ਸੰਗਤ ਦੇ ਨਾਲ ਇੱਕ ਗੱਲ ਜਿਹੜੀ ਆ ਜ਼ਰੂਰ ਸਾਂਝੀ ਕੀਤੀ ਸੀ। ਮਹਾਰਾਜ ਕਹਿੰਦੇ ਕਹਿੰਦੇ ਭਾਈ ਇੱਕ ਸਮਾਂ ਅਜਿਹਾ ਆਏਗਾ, ਕਹਿੰਦੇ ਜਦੋਂ ਸਾਰੀ ਦੁਨੀਆ ਦਾ ਨਾਸ਼ ਹੋ ਜਾਏਗਾ, ਇੱਥੇ ਕੁਝ ਵੀ ਨਹੀਂ ਬਚੇਗਾ, ਨਾ ਕੋਈ ਜੀਵ ਜੰਤੂ ਜਿਹੜਾ ਹੈ, ਮਨੁੱਖ, ਕੁਝ ਨਹੀਂ ਬਚਣਾ, ਸਾਰੀ ਦੁਨੀਆ ਜਿਹੜੀ ਹੈ ਉਹ ਖਤਮ ਹੋ ਜਾਏਗੀ। ਤੇ ਇਹ ਜਿਹੜੀ ਦੁਨੀਆ ਦੀ ਅਵਿਸ਼ਕਾਰਤਾ ਹੈ, ਭਾਵ ਜਿਹੜੀ ਇਹ ਲੋਕਾਂ ਦੀ ਦੁਬਾਰਾ ਤੋਂ ਜਿਹੜੀ ਨਵੇਂ ਸਿਰੇ ਤੋਂ ਵਿੱਢਣ ਹੈ, ਇਹ ਦੁਨੀਆ ਦਾ ਵਿੱਢਿਆ ਜਾਏਗਾ। ਤੇ ਸਤਿਗੁਰੂ ਮਹਾਰਾਜ ਕਹਿੰਦੇ ਐਸਾ ਸਮਾਂ ਆਏਗਾ ਜਿਹਦੇ ਵਿੱਚ ਸਾਰੇ ਲੋਕ ਜਿਹੜੇ ਨੇ ਖਤਮ ਹੋ ਜਾਣਗੇ, ਸਾਰੀਆਂ ਚੀਜ਼ਾਂ ਜਿਹੜੀਆਂ ਨੇ ਖਤਮ ਹੋ ਜਾਣਗੀਆਂ ਤੇ ਦੁਨੀਆ ਦੀ ਜਿਹੜੀ ਹੈ ਹੋਂਦ ਦੁਬਾਰਾ ਤੋਂ ਬੱਝੇਗੀ। ਕਹਿੰਦੇ ਇਹੋ ਜਿਹਾ ਸਮਾਂ ਵੀ ਆਏਗਾ। ਪਿਆਰਿਓ, ਮਹਾਪਰਲੋ ਯਾਦ ਰੱਖਿਓ ਵੀ ਸਤਿਗੁਰੂ ਕਹਿੰਦੇ ਜਦੋਂ ਤੂੰ ਰੱਬ ਨਾਲੋਂ ਟੁੱਟਿਆ, ਉਹ ਸਮਾਂ ਤੇਰੇ ਲਈ ਮਹਾਪਰਲੋ ਹੀ ਹੈ। ਤੇ ਜਿੱਦਣ ਤੂੰ ਰੱਬ ਨਾਲ ਜੁੜਿਆ ਹੋਇਆ, ਕਹਿੰਦੇ ਭਾਵੇਂ ਜਿੱਦਣ ਮੁਸੀਬਤ ਮਰਜ਼ੀ ਆ ਜਾਏ, ਜਦੋਂ ਮਰਜ਼ੀ ਆ ਜਾਏ, ਕਹਿੰਦੇ ਰੱਬ ਤੇਰੇ ਨਾਲ ਤੱਤੀ ਵਾਹ ਵੀ ਨਹੀਂ ਲੱਗਣ ਦੇਵੇਗਾ। ਤਾਤੀ ਵਾਹ ਨ ਲੱਗਈ ਪਾਰ ਬ੍ਰਹਮ ਸ਼ਰਨਾਈ, ਚੌਗਿਰਦ ਹਮਾਰੈ ਰਾਮ ਕਾਰ ਦੁੱਖ ਲੱਗੈ ਨਾ ਭਾਈ। ਸਤਿਗੁਰੂ ਨੇ ਸਾਰੀ ਗੱਲ ਹੀ ਨਿਬੇੜ ਦਿੱਤੀ। ਕਹਿੰਦੇ ਭਾਈ ਯਾਦ ਰੱਖੀਂ ਕਿ ਤੱਤੀ ਵਾਹ ਵੀ ਤੈਨੂੰ ਪਰਮਾਤਮਾ ਨਹੀਂ ਲੱਗਣ ਦਿੰਦਾ। ਕਹਿੰਦੇ ਚੌਗਿਰਦ ਹਮਾਰਾ ਰਾਮ ਕਾਰ, ਕਾਰ ਕੀ ਹੁੰਦਾ? ਇੱਕ ਲੀਕ, ਜਿਸ ਆਕਾਰ ਦੇ ਵਿੱਚ ਆਪਾਂ ਬੈਠੇ ਹਾਂ। ਸਤਿਗੁਰੂ ਨੇ ਗੱਲ ਕਹਿ ਦਿੱਤੀ। ਸਤਿਗੁਰੂ ਕਹਿੰਦੇ ਚੌਗਿਰਦ ਹਮਾਰਾ, ਚੌਗਿਰਦ ਭਾਵ ਆਸੇ-ਪਾਸੇ, ਚੌਗਿਰਦ ਹਮਾਰਾ ਰਾਮ ਕਾਰ, ਉਸ ਰਾਮ ਦੀ ਭਾਵ ਉਸ ਰਮਿਆ ਹੋਇਆ ਜਿਹੜਾ ਪਰਮਾਤਮਾ, ਉਸ ਅਕਾਲ ਪੁਰਖ ਨੇ ਸ਼ਬਦ ਦੀ ਐਸੀ ਕਾਰ ਬਣਾ ਦਿੱਤੀ, ਚੌਗਿਰਦ ਹਮਾਰਾ ਰਾਮ ਕਾਰ ਦੁੱਖ ਲੱਗੈ ਨਾ ਭਾਈ। ਕਹਿੰਦੇ ਕੋਈ ਵੀ ਦੁੱਖ ਛੋਹ ਨਹੀਂ ਸਕਦਾ। ਹੁਣ ਇਦੋਂ ਵੱਡੀ ਗੱਲ ਹੋਰ ਨਹੀਂ ਹੋ ਸਕਦੀ। ਗੁਰਬਾਣੀ ਨੇ, ਧੰਨ ਗੁਰੂ ਗ੍ਰੰਥ ਸਾਹਿਬ ਜੀ ਨੇ ਸਾਨੂੰ ਜਿਹੜੀ ਹੈ ਸਭ ਤੋਂ ਵੱਡਾ ਸੰਕੇਤ ਦੇ ਦਿੱਤਾ, ਭਾਈ ਸ਼ਬਦ ਦੇ ਲੜ ਲੱਗ, ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗ, ਗੁਰੂ ਨੂੰ ਆਪਣਾ ਸਮਝ, ਸਤਿਗੁਰੂ ਮਹਾਰਾਜ ਨੂੰ ਆਪਣਾ ਸਮਝ ਤੇ ਯਾਦ ਰੱਖ, ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਐਸੀ ਕਿਰਪਾ ਹੋਏਗੀ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਐਸੀ ਕਿਰਪਾ ਹੋਏਗੀ, ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਐਸੀ ਕਿਰਪਾ ਹੋਏਗੀ ਤੇ ਯਾਦ ਰੱਖ ਸੱਜਣਾ, ਕਹਿੰਦੇ ਤੈਨੂੰ ਕਦੇ ਕਿਸੇ ਪ੍ਰਕਾਰ ਦੀ ਜਿਹੜੀ ਜ਼ਰੂਰਤ ਹੈ ਨਾ ਉਹ ਨਹੀਂ ਪਏਗੀ ਤੇ ਸਤਿਗੁਰੂ ਤੇਰੀ ਰੱਖਿਆ ਆਪ ਕਰਨਗੇ, ਤੈਨੂੰ ਤੱਤੀ ਵਾਹ ਵੀ ਨਹੀਂ ਲੱਗਣ ਦਿੰਦੇ। ਸੋ ਇਸ ਕਰਕੇ ਆਪਾਂ ਗੁਰੂ ਦਾ ਸਹਾਰਾ ਲਈਏ, ਪੂਰਨ ਗੁਰੂ ਦੇ ਲੜ ਲੱਗੀਏ, ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲੱਗੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।